ਵੀ ਇਹ ਸਾਈਂ ਦੇ ਦਰਬਾਰ 'ਚ ਨਹੀਂ ਆਣੀ, ਚੌਂਕੀ ਨਹੀਂ ਲੱਗਣੀ, ਅਸੀਂ ਆਉਣਾ ਨਹੀਂ। ਸਾਈਂ ਜੀ ਕਹਿੰਦੇ, ਤੁਸੀਂ ਇੱਥੇ ਆਓਗੇ, ਮੈਂ ਉੱਥੇ ਬੈਠਾ ਹੀ ਤੁਹਾਡੇ ਤੇ ਬਖਸ਼ਿਸ਼ਾਂ ਕਰੀ ਜਾਵਾਂਗਾ।
ਤੇ ਸਿੰਘ ਸਜ ਕੇ ਇੱਕ ਵਿਅਕਤੀ ਕਿਸੇ ਦਰਗਾਹ ਦੇ ਪੀਰ ਦੀਆਂ ਤਾਰੀਫਾਂ ਕਰਦਾ ਨਜ਼ਰ ਆ ਰਿਹਾ ਹੈ। ਜੀ ਹਾਂ, ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਕਿ ਇੱਕ ਬਾਣੇ ਵਾਲਾ ਸਿੰਘ ਜੋ ਪੂਰੀ ਤਰ੍ਹਾਂ ਸਾਬਿਤ ਸੂਰਤ ਹੈ ਅਤੇ ਪੰਜ ਕਕਾਰਾਂ ਦਾ ਧਾਰਨੀ ਨਜ਼ਰ ਆ ਰਿਹਾ ਹੈ, ਇੱਕ ਸਾਈਂ ਪੀਰ ਦੀਆਂ ਨਾ ਸਿਰਫ ਤਾਰੀਫਾਂ ਕਰ ਰਿਹਾ ਹੈ, ਸਗੋਂ ਚੌਂਕੀਆਂ ਲਾਉਣ ਦੀਆਂ ਗੱਲਾਂ ਵੀ ਆਖ ਰਿਹਾ ਹੈ।
ਵੀ ਇਹ ਸਾਈਂ ਦੇ ਦਰਬਾਰ 'ਚ ਨਹੀਂ ਆਣੀ, ਚੌਂਕੀ ਨਹੀਂ ਲੱਗਣੀ, ਅਸੀਂ ਆਉਣਾ ਨਹੀਂ। ਸਾਈਂ ਜੀ ਕਹਿੰਦੇ, ਤੁਸੀਂ ਇੱਥੇ ਆਓਗੇ, ਮੈਂ ਉੱਥੇ ਬੈਠਾ ਹੀ ਤੁਹਾਡੇ ਤੇ ਬਖਸ਼ਿਸ਼ਾਂ ਕਰੀ ਜਾਵਾਂਗਾ। ਇੱਕ ਵਾਰ ਦਾ ਬਚਨ ਹੈ, ਜਿਹੜਾ ਅੱਜ ਦਿਨ ਚੱਲ ਰਿਹਾ ਨਾ, ਇਹ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਬੈਠੇ ਸੀ ਤੇ ਜਦੋਂ ਮਹਾਰਾਜ
ਤੇ ਉਧਰ ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਤੇ ਲੋਕ ਤਰ੍ਹਾਂ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ ਅਤੇ ਇਸ ਵਿਅਕਤੀ ਨੂੰ ਬਾਣਾ ਉਤਾਰਨ ਤੱਕ ਲਈ ਵੀ ਕਿਹਾ ਜਾ ਰਿਹਾ ਹੈ। ਲੋਕਾਂ ਦਾ ਤਰਕ ਹੈ ਕਿ ਬਾਣੇ ਵਾਲਾ ਸਿੰਘ ਹੋ ਕੇ ਉਹ ਡੇਰਿਆਂ ਦਾ ਗੁਣਗਾਨ ਕਰ ਰਿਹਾ ਹੈ, ਜਦਕਿ ਵੀਡੀਓ ਵਿੱਚ ਵੀ ਇਹ ਸਿੰਘ ਸਾਫ਼ ਤੌਰ ਤੇ ਕਹਿੰਦਾ ਸੁਣਾਈ ਦਿੱਤਾ ਕਿ ਚੌਂਕੀ ਕਿਤੇ ਵੀ ਬੈਠ ਕੇ ਲਾਓ, ਸਾਈਂ ਨੂੰ ਤੁਹਾਡੀ ਚੌਂਕੀ ਦਾ ਪਤਾ ਲੱਗ ਜਾਂਦਾ ਹੈ। ਭਾਵ ਕਿ ਉਹ ਖੁਦ ਵੀ ਸਾਈਂ ਚੌਂਕੀ ਲਾਉਣ ਦੀਆਂ ਹਮਾਇਤਾਂ ਕਰ ਰਿਹਾ ਹੈ।
ਆਉਣਾ ਹੈ, ਨਾਲੇ ਦਰਸ਼ਨ ਵੀ ਦੇਣੇ ਨੇ। ਅਠਾਈ ਮਈ ਨੂੰ ਮਹਿੰਦੀ ਦੀ ਰਸਮ ਹੈ ਤੇ ਉਨੱਤੀ ਮਈ ਨੂੰ ਸਰਕਾਰਾਂ ਦੇ ਮੇਲੇ ਨੇ।
ਦਰਸ਼ਨ ਹੋ ਗਏ, ਤੁਸੀਂ
ਉਦੋਂ ਮਹਾਰਾਜ ਸਾਰੀਆਂ ਸੰਗਤਾਂ ਨੂੰ ਮੇਲੇ ਆਓ। ਹੁਣ ਕੋਈ ਉੱਠਿਓ ਨਾ, ਹੁਣ ਬੇਨਤੀ ਵੀ ਬੈਠੇ।
ਇਹ ਵੀਡੀਓ ਮੋਹਾਲੀ ਦੇ ਬਾਕਰਪੁਰਾ ਡੇਰੇ ਦੀ ਦੱਸੀ ਜਾ ਰਹੀ ਹੈ। ਹਾਲਾਂਕਿ ਸਿੱਖੀ ਬਾਣੇ ਵਾਲਾ ਇਹ ਵਿਅਕਤੀ ਕੌਣ ਹੈ ਅਤੇ ਉਸਨੇ ਅਜਿਹਾ ਕਿਉਂ ਕੀਤਾ, ਇਸ ਬਾਰੇ ਕੋਈ ਵੀ ਜਾਣਕਾਰੀ ਨਹੀਂ ਮਿਲ ਸਕੀ। ਪਰ ਕੀ ਸਿੱਖੀ ਸਰੂਪ 'ਚ ਆ ਕੇ ਅਜਿਹਾ ਕਰਨਾ ਠੀਕ ਹੈ ਜਾਂ ਫਿਰ ਨਹੀਂ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। Bureau report, Central Punjab T V.